ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਇਸ ਸਾਖੀ ਦੇ ਵਿੱਚ ਸਰਦਾਰ ਗੁਰਦੇਵ ਸਿੰਘ ਸਰਪੰਚ ਚੌਧਰਪੁਰਾ ਵੱਲੋਂ ਸੁਣਾਈ ਗਈ ਸੀ। ਸੋ ਉਹਨਾਂ ਦੇ ਕਹਿਣ ਮੁਤਾਬਕ ਕਿ ਉਹ ਕਾਫੀ ਚਿਰਾਂ ਤੋਂ ਉਹਨਾਂ ਨੂੰ ਰੋਗ ਨੇ ਜਕੜਿਆ ਹੋਇਆ ਸੀ ਅਤੇ ਉੱਨੀ ਸੌ ਚੁਹੱਤਰ ਈਸਵੀ ਨੂੰ ਦੀਵਾਲੀ ਵਾਲੇ ਦਿਨ ਮੈਂ ਅਤੇ ਮੇਰੀ ਪਤਨੀ ਬਾਬਾ ਜੀ ਦੇ ਦਰਸ਼ਨ ਕਰਨ ਲਈ ਹਾਜ਼ਰ ਹੋਏ ਅਤੇ ਮੈਂ ਬਾਬਾ ਜੀ ਨੂੰ ਜਾ ਕੇ ਬੇਨਤੀ ਕੀਤੀ, ਮਹਾਰਾਜ ਜੀ, ਮੈਂ ਬਿਮਾਰ ਰਹਿੰਦਾ ਹਾਂ, ਕਿਰਪਾ ਕਰੋ। ਅਤੇ ਇਹ ਸੁਣ ਕੇ ਬਾਬਾ ਜੀ ਕਹਿਣ ਲੱਗੇ, ਜਾ ਜਾ, ਪਹਿਰੇ ਲੱਗ। ਅਤੇ ਕਹਿੰਦੇ ਮੈਂ ਫੇਰ ਹੱਥ ਜੋੜ ਕੇ ਇਹੋ ਬੇਨਤੀ ਫਿਰ ਦੁਹਰਾਈ ਅਤੇ ਬਾਬਾ ਜੀ ਫੇਰ ਕਹਿਣ ਲੱਗੇ, ਮੇਰੇ ਕੋਲ ਪਹਿਲਾਂ ਕੁਝ ਹੈ ਸੀ, ਹੁਣ ਨਹੀਂ, ਹੁਣ ਕੁਛ ਨਹੀਂ, ਜਾ ਪਹਿਰੇ ਲੱਗ ਜਾ। ਅਤੇ ਮੈਂ ਕਹਿੰਦੇ ਫਿਰ ਤੀਸਰੀ ਵਾਰ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਆਪਣਾ ਸੋਟਾ ਜੋ ਹੱਥ ਵਿੱਚ ਫੜਿਆ ਹੋਇਆ ਸੀ ਉਸ ਨੂੰ ਉਲਾਰ ਕੇ ਅਤੇ ਮੈਨੂੰ ਦਬਕਾ ਮਾਰਿਆ, ਤੂੰ ਘੜੀ ਮੁੜੀ ਪੁੱਛਣਾ, ਜਾ ਚਲਾ ਜਾ। ਬਾਬਾ ਜੀ ਨੇ ਬਚਨ ਕੀਤਾ। ਅਤੇ ਸਰਦਾਰ ਗੁਰਦੇਵ ਸਿੰਘ ਕਹਿਣ ਲੱਗੇ ਕਿ ਮੇਰਾ ਮਨ ਭਰ ਆਇਆ। ਅਤੇ ਆਪ ਬਾਬਾ ਜੀ ਨੇ ਫਿਰ ਮੇਰੇ ਉੱਪਰ ਅੰਮ੍ਰਿਤ ਦ੍ਰਿਸ਼ਟੀ ਪਾਈ ਅਤੇ ਮੁਸਕਰਾਉਂਦੇ ਹੋਏ ਕਹਿਣ ਲੱਗੇ, ਇਹ ਸਾਰਾ ਕਾਲ ਦਾ ਕਸੂਰ ਹੈ। ਅਤੇ ਫਿਰ ਪੁੱਛਣ ਲੱਗੇ, ਦੱਸ ਤੈਨੂੰ ਕੀ ਗੱਲ ਹੈ? ਤਾਂ ਸਰਦਾਰ ਗੁਰਦੇਵ ਸਿੰਘ ਆਖਣ ਲੱਗਾ, ਬਾਬਾ ਜੀ, ਮੈਂ ਕਾਫੀ ਸਮੇਂ ਤੋਂ ਬਿਮਾਰ ਹਾਂ, ਬਹੁਤ ਦਵਾਈਆਂ ਖਾਧੀਆਂ ਹਨ, ਠੀਕ ਨਹੀਂ ਹੋਇਆ, ਮਿਹਰ ਕਰੋ। ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਕਰੰਗ ਭਾਵ ਮਾਸ ਨਾ ਖਾ ਅਤੇ ਸ਼ਰਾਬ ਨਾ ਪੀਵੀਂ, ਤੁਰਦਾ ਫਿਰਦਾ ਸਤਿਨਾਮ ਵਾਹਿਗੁਰੂ ਕਰਿਆ ਕਰ, ਖੌਰੇ ਤੇਰੀ ਟੁੱਟੀ ਗੰਢੀ ਹੀ ਜਾਵੇ। ਮੈਂ ਅਤੇ ਮੇਰੀ ਪਤਨੀ ਦੋਵੇਂ ਨਮਸਕਾਰ ਕਰਕੇ ਤੇ ਬਾਬਾ ਜੀ ਤੋਂ ਦੋ ਤਿੰਨ ਕਦਮ ਤੁਰੇ ਹੀ ਸਾਂ ਤਾਂ ਬਾਬਾ ਜੀ ਨੇ ਆਪ ਆਵਾਜ਼ ਮਾਰੀ ਤੇ ਕਹਿਣ ਲੱਗੇ, ਬਾਬੇ ਨਾਨਕ ਦੀ ਬਾਣੀ ਪੜ੍ਹਿਆ ਕਰ। ਤਾਂ ਮੈਂ ਸੱਤ ਵਚਨ ਕਹਿ ਕੇ ਆਪਣੇ ਪਿੰਡ ਨੂੰ ਆ ਗਿਆ ਤੇ ਉਸ ਦਿਨ ਤੋਂ ਮੈਂ ਗੁਰਬਾਣੀ ਦਾ ਪਾਠ ਕਰਨਾ ਆਰੰਭ ਕਰ ਦਿੱਤਾ। ਤਾਂ ਬਾਬਾ ਜੀ ਦੀ ਬਖਸ਼ਿਸ਼ ਸਦਕਾ ਬਾਣੀ ਪੜ੍ਹਿਆਂ ਮੈਨੂੰ ਅਕਹਿ ਆਨੰਦ ਪ੍ਰਾਪਤ ਹੋਣ ਲੱਗਾ ਤੇ ਮੇਰੇ ਮਨ ਦਾ ਚਾਅ ਸੀ ਕਿ ਮੈਂ ਹੋਰਨਾਂ ਨੂੰ ਵੀ ਇਹ ਅੰਮ੍ਰਿਤਮਈ ਬਾਣੀ ਪੜ੍ਹ ਕੇ ਸੁਣਾਵਾਂ। ਤੇ ਮੈਂ ਮਨ ਬਣਾਇਆ ਕਿ ਮੈਂ ਬਿਨੇ ਬਿਨਾਂ ਪੈਸਿਆਂ ਤੋਂ ਬਾਣੀ ਤੇ ਪਾਠ ਕਰਿਆ ਕਰਾਂਗਾ। ਤੇ ਉਸ ਸਮੇਂ ਜਥੇਦਾਰ ਮੱਖਣ ਸਿੰਘ ਪਿੰਡ ਖੋਖਰ ਫੌਜੀਆਂ ਅਖੰਡ ਪਾਠੀਆਂ ਦੇ ਮੁਖੀ ਸਨ। ਉਹਨਾਂ ਦੀ ਸਰਪ੍ਰਸਤੀ ਹੇਠ ਕਹਿੰਦੇ ਮੈਂ ਵੀ ਪਾਠ ਕਰਨ ਲੱਗਾ ਤੇ ਮਹਾਰਾਜ ਦੀ ਐਸੀ ਕਿਰਪਾ ਹੋਈ ਕਿ ਮੇਰੀ ਸਿਹਤ ਬਿਲਕੁਲ ਠੀਕ ਹੋ ਗਈ। ਤੇ ਕਹਿੰਦੇ ਮੈਂ ਪੰਜਾਬ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ ਤੇ ਹੋਰ ਵੀ ਅਨੇਕ ਥਾਵਾਂ 'ਤੇ ਅਖੰਡ ਪਾਠ ਸਾਹਿਬ ਕੀਤੇ। ਤੇ ਬਾਬਾ ਜੀ ਕਿਹਾ ਕਰਦੇ ਸਨ ਕਿ ਬਾਬਾ ਨਾਨਕ ਚਾਲੀ ਸਿਰੇ ਹੋਇਆ, ਬਾਬੇ ਨਾਨਕ ਦੀ ਬਾਣੀ ਵੀ ਚਾਲੀ ਸਿਰੇ ਹੈ ਤੇ ਇਸ ਲਈ ਅਖੰਡ ਪਾਠਾਂ ਦੀ ਭੇਟਾ ਵੀ ਚਾਲੀ ਰੁਪਏ ਹੋਣੀ ਚਾਹੀਦੀ ਹੈ। ਤੇ ਜਿਹੜਾ ਚਾਲੀ ਰੁਪਏ ਲਏਗਾ, ਉਸ ਦਾ ਇੱਕ ਰੁਪਇਆ ਹੀ ਸੌ ਰੁਪਏ ਦਾ ਕੰਮ ਕਰੇਗਾ। ਤੇ ਜਿਹੜੇ ਵੈਸ਼ਨੂੰ ਬਿਰਤੀ ਰੱਖ ਕੇ ਗੁਰਬਾਣੀ ਪੜ੍ਹਨਗੇ, ਉਹਨਾਂ ਨੂੰ ਗਰਭ ਵਿੱਚ ਨਹੀਂ ਆਉਣਾ ਪਵੇਗਾ।
ਸੋ ਆਓ ਪਿਆਰਿਓ, ਆਪਾਂ ਬਾਬਾ ਜੀ ਦੇ ਬਚਨਾਂ ਤੇ ਪਹਿਰਾ ਦਈਏ, ਮਲ ਪਾਖੰਡ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਜੀਵਨ ਨੂੰ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।